ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ, ਭਦੌੜ ਟੂ ਧਨੌਲਾ। ਅੱਜ ਪਾਏ ਵੇ ਆਂ ਜੀ ਪਸ਼ੂਆਂ ਦੀ ਮੰਡੀ ਮੌੜ। ਤੁਹਾਨੂੰ ਦਿਖਾਉਣਾ ਜੀ ਅੱਗੇ ਜਾ ਕੇ ਮੰਡੀ, ਤੇ ਬਹੁਤ ਭਰੀ ਆ ਜੀ ਮੰਡੀ। ਤੁਸੀਂ ਦੇਖੋ ਜਮਾਂ ਰੋਡ ਦੇ ਉੱਤੇ ਕਿੰਨੀਆਂ ਗੱਡੀਆਂ ਖੜੀਆਂ ਨੇ ਜੀ। ਆਪਣਾ YouTube channel farmer PB ਨੂੰ ਸਬਸਕ੍ਰਾਈਬ ਕਰਨਾ, ਧੰਨਵਾਦੀ ਹੋਵਾਂਗੇ। ਤੁਹਾਨੂੰ ਦਿਖਾਉਣਾ ਜੀ ਮੰਡੀ ਦਾ। ਦੇਖੋ ਜੀ, ਆਹ ਗੇਟ ਆ ਮੇਨ, ਆਹ ਮੱਝ ਖੜੀ ਹੈ ਜੀ ਬੂਰੀ। ਲਓ ਜੀ, ਗਾਹਾਂ ਚੱਲੋ, ਤੁਹਾਨੂੰ ਦਿਖਾਉਣੇ ਆਗੇ ਮੰਡੀ, ਮੌੜ ਮੰਡੀ। ਅੱਗੇ ਚੱਲਦੇ ਹਾਂ ਆਪਾਂ ਹੁਣ। ਦੇਖੋ ਮੱਝਾਂ ਹੀ ਮੱਝਾਂ, ਝੋਟਾ ਦਿਖਾਉਣਾ ਤੁਹਾਨੂੰ ਝੋਟਾ ਜੀ। ਦੇਖੋ ਮੰਡੀ ਬਹੁਤ ਜ਼ਿਆਦਾ ਭਰੀ ਹੈ ਜੀ। ਦੇਖੋ ਇਧਰ ਇਕੱਠ ਹੋਇਆ ਪਿਆ, ਖੇਡਾਂ ਚੱਲੀ ਜਾਂਦਾ ਜੀ ਖੇਡਾਂ। ਝੋਟਾ ਖੜਾ ਜੀ ਬਹੁਤ ਵਧੀਆ ਬਾਈ ਦਾ ਝੋਟਾ ਤੁਹਾਨੂੰ ਦਿਖਾਉਣੇ ਆ। ਦੇਖੋ ਬਈ ਝੋਟਾ, ਕੁੰਡਾ ਝੋਟਾ, ਮੋਹਰਾ ਨਸਲ। ਹੋਰ ਬਾਈ ਕੀ ਹਾਲ ਆ? ਆ ਫੜੀ ਮਾੜਾ ਜਿਹਾ, ਇੱਥੇ ਹੀ ਫੜ ਲਾ।
ਹਾਂ ਹਾਂ।
ਠੀਕ ਹੈ ਜੀ, ਠੀਕ ਹੈ। ਕਿਹੜਾ ਪਿੰਡ ਹੈ ਜੀ ਆਪਣਾ?
ਦਾਦੂ, ਦਾਦੂ।
ਦਾਦੂ। ਤੇ ਆਪਾਂ ਸਾਹਣ ਲਿਆਂਦਾ ਜੀ?
ਹਾਂਜੀ।
ਕਿਹੜੀ ਨਸਲ ਹੈ ਜੀ?
ਇਹ ਜਗਰਾਜ ਬਾਈ ਦਾ, ਪਤਾ ਨਹੀਂ ਕਿ ਜਗਰਾਜ।
ਅੱਛਾ ਜੀ, ਠੀਕ ਹੈ ਜੀ। ਇਹਦਾ ਰੇਟ ਕੀ? ਪਿੰਡ ਕਿਹੜੇ? ਦਾਦੂ।
ਹਾਂ।
ਤੇ ਇਹਦਾ ਆਪਣਾ ਕਿੰਨੇ ਚਿਰ ਦਾ ਜੀ ਝੋਟਾ ਇਹ?
ਇਹ 3.5 ਸਾਲ।
3.5 ਸਾਲ ਦਾ, ਠੀਕ ਹੈ ਜੀ। ਇਹਦਾ ਰੇਟ ਕੀ ਰੱਖਤਾ?
ਇੱਕ 30 ਰੱਖਿਆ ਮੈਂ।
1,30,000। ਫੋਨ ਨੰਬਰ ਹੈਗਾ ਜੀ?
ਫੋਨ ਨੰਬਰ ਦੱਸਣਾ ਨਹੀਂ ਆਉਂਦਾ ਭਰਾਵਾ ਨੂੰ।
ਅੱਛਾ, ਠੀਕ ਹੈ। ਜੇ ਫੋਨ ਨੰਬਰ ਹੁੰਦਾ ਤਾਂ ਗੱਲ ਹੀ ਬਣ ਜਾਂਦੀ। ਲਓ ਜੀ, ਆ ਕੇ ਉਹ ਕਰ, ਕਾਰਡ ਹੈਗਾ? ਕਾਰਡ ਹੈਗਾ, ਦੇ ਦੇ। ਝੋਟਾ ਦੇਖੋ ਬਾਈ, ਝੋਟਾ ਬਹੁਤ ਸੋਹਣਾ ਗਾ। ਕਿਆ ਬਾਤਾਂ ਨੇ ਜੀ ਝੋਟੇ ਦੀਆਂ, ਤੁਸੀਂ ਦੇਖੋ। ਮੋਹਰਾ ਨਸਲ ਦਾ ਝੋਟਾ, 1,30,000 ਰੁਪਇਆ ਰੇਟ ਆ ਬਾਈ, ਬਾਈ ਦਾ ਰੱਖਿਆ ਹੋਇਆ। ਦੇਖੋ ਝੋਟਾ। ਚੱਲ ਬਸ ਜੇ ਨਹੀਂ ਸੁਣਦਾ। ਆਹ ਨਹੀਂ ਸੋਹਣਾ ਬਾਈ, ਫੜੀ ਮਾਈਕ, ਮਾਈਕ ਫੜਾ ਦੇ ਮਾਈਕ। ਫੋਨ ਨੰਬਰ ਨਹੀਂ ਹੈਗਾ ਤੇਰੇ ਕੋਲ। ਲਓ ਬਾਈ ਦੇਖੋ ਤੁਸੀਂ, ਗਾਹਾਂ ਚੱਲਦੇ ਆਂ। ਇਹ ਝੋਟਾ ਸੀਗਾ, ਬਾਈ ਕੋਲੇ ਨੰਬਰ ਨਹੀਂ ਸੀਗਾ। ਲਓ ਬਾਈ, ਅੱਗੇ ਚੱਲੋ ਬਾਈ ਜੀ, ਅੱਗੇ ਅੱਗੇ ਚੱਲੋ। ਦੇਖੋ ਬਾਈ ਜੀ, ਮਾਲ ਬਹੁਤ ਆ, ਤੂੜੀ ਪਈ ਆ ਜੀ। ਤੂੜੀ ਦੇਖੋ ਮੱਝਾਂ ਦੀ ਖਾਤਰ ਮੰਡੀ ਦੇ ਵਿੱਚ। ਲਓ ਬਾਈ, ਇੱਕ ਗਾਂ ਆ ਗਈ। ਚਲੋ ਚਾਲ, ਚਲੋ ਚਾਲ। ਦੇਖੋ ਜੀ, ਬਹੁਤ ਵਧੀਆ ਮੰਡੀ ਲੱਗੀ ਆ, ਸੋਹਣੀ ਮੰਡੀ ਲੱਗੀ ਆ ਜੀ। ਇਕੱਠ ਬਹੁਤ ਜ਼ਿਆਦੇ ਆ, ਪਸ਼ੂ ਬਹੁਤ ਜ਼ਿਆਦੇ ਆਏ ਵੇ ਆ ਜੀ। ਦੇਖੋ। ਲਓ ਜੀ, ਗੇਟ ਦੇ ਮੂਹਰੇ ਲਾਈ ਪਈ ਆ ਤੂੜੀ। ਲਓ ਬਾਈ, ਘੈਂਟ ਆ ਕੰਮ, ਸਿਰਾ ਲੱਗਿਆ ਪਿਆ। ਲਓ ਜੀ, ਮੰਡੀ ਹੋ ਗਈ ਸ਼ੁਰੂ, ਆਪਾਂ ਵੜ ਗਏ ਮੰਡੀ ਦੇ ਅੰਦਰ। ਤੁਸੀਂ ਦੇਖੋ ਮੰਡੀ, ਇਕੱਠ ਬਹੁਤ ਜ਼ਿਆਦੇ ਆ।
ਲਓ ਜੀ, ਮੱਝਾਂ ਹੀ ਮੱਝਾਂ ਤੁਹਾਨੂੰ ਦਿਖਾਉਣੇ ਆ, ਮੱਝਾਂ ਹੀ ਮੱਝਾਂ, ਸੂਈਆਂ ਹੋਈਆਂ ਝੋਟੀਆਂ। ਦੇਖੋ ਜੀ, ਮੱਝ ਕਿੰਨੀ ਸੋਹਣੀ ਆ, ਆ ਜਾਂਦੀ ਹੈ ਜੀ। ਚਲੋ ਬਈ, ਮੰਡੀ ਦੇਖੋ ਤੁਸੀਂ ਮੰਡੀ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਗਰਮੀ ਵੀ ਅੱਜ ਵਾਹਵਾ। ਲਓ ਬਈ, ਇਕੱਠ ਬਹੁਤ ਜ਼ਿਆਦਾ ਆ ਮੰਡੀ ਤੇ। ਦੇਖੋ ਬਈ, ਦੁਕਾਨਾਂ ਸਜੀਆਂ ਪਈਆਂ ਨੇ, ਫਲ ਫਰੂਟ ਸਾਰਾ ਕੁਛ ਹੈ। ਠੰਡਾ ਪੀਓ ਜੀ, ਕੁਛ ਮਰਜ਼ੀ ਖਾਓ, ਕੇਲੇ ਖਾਓ, ਅੰਬ ਖਾਓ, ਜੂਸ ਪੀਓ। ਲਓ ਜੀ, ਮੰਡੀ ਮੰਡੀ ਬਹੁਤ ਮੰਡੀ ਆ ਜੀ, ਚੋਟੀ ਦੀ ਮੰਡੀ ਆ। ਲਓ ਜੀ, ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।
ਪਾਈਨਐਪਲ ਦਾ ਜੂਸ, ਚੁਕੰਦਰ ਦਾ ਜੂਸ, ਗਾਜਰ ਦਾ ਜੂਸ, ਕੋਕ ਦੀਆਂ ਬੋਤਲਾਂ, ਲਿਮਕੇ ਦੀਆਂ ਬੋਤਲਾਂ, ਬੋਤਲਾਂ, ਮਾਝੇ ਦੀਆਂ ਬੋਤਲਾਂ ਬਾਈ ਜੀ।
ਲਓ ਜੀ, ਲਓ ਬਾਈ, ਮੱਝਾਂ ਹੀ ਮੱਝਾਂ ਮੌੜਾਂ ਦੀ ਮੰਡੀ ਤੇ ਇਕੱਠ ਬਹੁਤ ਜ਼ਿਆਦਾ ਜੀ। ਦੇਖੋ, ਆਪਾਂ ਬਾਈਆਂ ਨੂੰ ਕਿਸੇ ਨੂੰ ਪੁੱਛਾਂਗੇ ਮੱਝ ਵਾਸਤੇ। ਲਓ ਜੀ, ਬਹੁਤ ਮੱਝਾਂ ਖੜੀਆਂ ਦੇਖੋ ਵੀ ਬੋਰਡ ਦੇ ਥੱਲੇ। ਘੈਂਟ ਆ ਕੰਮ ਸਿਰਾ ਵਾ, ਮਹਿਫਲਾਂ ਲੱਗੀਆਂ ਪਈਆਂ। ਦੇਖੋ ਜੀ, ਮੱਝ ਆ ਵੀ ਵਧੀਆ। ਲਓ ਜੀ, ਅੱਗੇ ਚੱਲਦੇ ਆ ਜੀ ਅੱਗੇ। ਦੇਖੋ ਜੀ, ਪੁੱਛਦੇ ਆਪਾਂ ਕਿਸੇ ਨੂੰ ਬਾਈ ਨੂੰ ਜਾ ਕੇ ਠੰਡੇ ਜਿਹੇ ਦਿਮਾਗ ਨਾਲ। ਲਓ ਗਾਂ ਦੇਖੋ ਬਈ ਗਾਂ। ਲਓ ਜੀ, ਮੰਡੀ ਤੇ ਲੱਗਿਆ ਪਿਆ ਸਿਰਾ। 1:30। ਦੇਖੋ ਜੀ, ਮੱਝਾਂ ਹੀ ਮੱਝਾਂ। ਆਪਾਂ ਪਰਲੇ ਪਾਸੇ ਦੀ ਆਉਣੇ ਬਈ, ਇੱਧਰ ਦੀ ਚੱਲ ਵੜਦੇ ਆ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਲਓ ਜੀ, ਲਓ ਬਾਈ ਜੀ, ਮੱਝਾਂ ਹੀ ਮੱਝਾਂ ਨੇ। ਦੇਖੋ, ਮੌੜ ਮੰਡੀ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ, ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ। ਫਾਰਮਰ PV 19 YouTube channel ਆ। ਦੇਖੋ ਬਈ ਮੱਝ, ਘੈਂਟ ਆ ਕੰਮ, ਬਹੁਤ ਵਧੀਆ ਮੱਝਾਂ ਜੀ, ਵਧੀਆ ਚੱਡੇ ਵਾਲੀਆਂ ਦੇਖ ਸਕਦੇ ਹੋ। ਇਹਦੀ ਹਲੇ ਜੇਰ ਪਈ ਜਾਂਦੀ ਆ ਮੱਝ ਦੀ, ਇਹ ਸੂਈ ਆ ਹੋਣੀ ਆ। ਦੇਖੋ ਕੱਟੂ ਮੂਹਰੇ। ਦੇਖੋ ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਆਹ ਪਾਸ ਹੋਈ ਜਾਂਦੇ ਆ ਮੱਝ ਜੀ, ਚੋਈ ਜਾਂਦੇ ਆ ਬਾਈ। ਘੈਂਟ ਆ ਕੰਮ, ਮੋਹਰਾ ਨਸਲ ਦੀਆਂ ਮੱਝਾਂ ਨੇ ਬਾਈ।
ਦੇਖੋ ਮੱਝਾਂ ਹੀ ਮੱਝਾਂ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਪਾਣੀ ਪੂਣੀ ਛਿੜਕ ਰਿਹਾ ਬਾਈ। ਦੇਖੋ ਮੱਝ, ਦੇਖੋ ਬਾਈ ਆਹ।
ਹਾਂ, ਆਓ।
ਘੈਂਟ ਆ ਕੰਮ। ਬੂਰੀ ਖੜੀ ਹੈ ਵਿਚਾਲੇ। ਦੇਖੋ ਸਿਰੇ ਸਿਰੇ ਦੀਆਂ ਮੱਝਾਂ, ਵੀਡੀਓ ਸ਼ੇਅਰ ਕਰ ਦੱਬ ਕੇ। ਲਓ ਬਾਈ, ਘੈਂਟ ਆ ਬਾਈ ਕੰਮ। ਹੁਣ ਤੁਹਾਨੂੰ ਗਾਹਾਂ ਲੈ ਕੇ ਚੱਲਦੇ ਆ ਬਾਈ, ਗਾਹਾਂ ਲੈ ਕੇ ਚੱਲਦੇ ਆ। ਦੇਖੋ, ਇੱਧਰ ਹੀ ਚੱਲਦੇ ਆ ਬਾਈ ਆਪਾਂ। ਲਓ ਬਾਈ, ਕਿਆ ਬਾਤ ਹੈ। ਦੇਖੋ ਬਾਈ ਮੱਝਾਂ, ਚਾਰੇ ਮੱਝਾਂ ਇੱਕੋ ਜਿਹੀਆਂ ਨੇ। ਦੇਖ ਸਕਦੇ ਹੋ ਤੁਸੀਂ, ਚਾਰੇ ਮੱਝਾਂ ਇੱਕੋ ਜਿਹੀਆਂ ਨੇ। ਝੋਟੀਆਂ। ਦੇਖੋ, ਘੈਂਟ ਆ ਕੰਮ ਪੂਰੇ, ਵਧੀਆ ਮੱਝਾਂ ਨੇ। ਆਪਣੀਆਂ ਨੇ ਬਾਈ ਮੱਝਾਂ? ਲਓ, ਕਿਹੜਾ ਪਿੰਡ ਆ ਬਾਈ?
ਸਾਡਾ ਰਾਮਪੁਰਾ।
ਰਾਮਪੁਰਾ। ਲਓ ਬਾਈ, ਰਾਮਪੁਰੇ ਤੋਂ ਮੱਝਾਂ ਇਹ ਬਹੁਤ ਵਧੀਆ ਮੱਝਾਂ ਨੇ, ਵਪਾਰੀਆਂ ਦੀਆਂ ਮੱਝਾਂ ਨੇ ਜੀ। ਆਹ ਦੇਖੋ ਬਾਈ, ਇੱਧਰ ਮੱਝ ਦੇਖੋ ਤੁਸੀਂ, ਕਿੰਨੇ ਦੀ ਮੱਝ ਹੈ। ਕਿਆ ਬਾਤ ਹੈ ਜੀ। ਲਓ ਬਾਈ, ਮੱਝ ਦੇਖੋ ਤੁਸੀਂ, ਦਰਸ਼ਨੀ ਮੱਝ ਹੈ, ਕੁੰਡੀ ਝੋਟੀ ਹੈ, ਬੱਲੀ ਹੈ, ਪੂਰੀ ਘੈਂਟ। ਆਪਣੇ ਬਾਈ। ਹੋਰ ਕੀ ਹਾਲ ਹੈ ਜੀ? ਇਹ ਪੰਜ ਕਲਿਆਣੀ। ਦੇਖੋ ਬਾਈ,
ਇਧਰ ਨੂੰ ਤੋਰਾ, ਇਧਰ ਨੂੰ ਤੋਰਾ।
ਤੋਰ ਕੇ ਦਿਖਾਉਣਾ ਤੁਹਾਨੂੰ ਪਹਿਲਾਂ ਮੱਝ। ਤੁਸੀਂ ਦੇਖੋ, ਘੈਂਟ ਆ ਮੱਝ ਪੂਰੀ ਸਿਰੇ ਦੀ ਆ। ਦੇਖੋ ਬਾਈ, ਨਰੋਈ ਮੋਟੀ। ਦੇਖੋ ਬਾਈ, ਸੂਣ ਵਾਲੀ ਆ ਨਾ?
ਹਾਂ ਬਾਈ, ਹਜੇ ਪਏ ਹਜੇ 12 13 ਦਿਨ।
12-13 ਦਿਨ। ਠੀਕ ਹੈ ਬਾਈ। ਪਿੰਡ ਕਿਹੜਾ ਵੀਰ ਆਪਣਾ?
ਆਪਣਾ ਪਿੰਡ ਜਲਾਲ ਆ, 2 ਤਰੀਕ ਨੂੰ ਦਿਨ ਪੂਰੇ।
ਪਿੰਡ ਜਲਾਲ। ਠੀਕ ਹੈ ਜੀ, ਠੀਕ ਹੈ ਜੀ।
ਦੂਜਾ ਸੂਆ ਝੋਟੀ ਨੇ।
ਬਾਈਆਂ ਦਾ ਪਿੰਡ ਹੈਗਾ ਜਲਾਲ। ਤੇ ਇਹਦਾ ਰੇਟ ਕੀ ਰੱਖਿਆ ਬਾਈ?
ਇਹਦਾ 160 ਹੈ।
160। ਕਿੰਨਵੇਂ ਸੂਏ ਆ?
ਦੂਸਰਾ ਸੂਆ।
ਦੂਸਰਾ ਸੂਆ ਝੋਟੀ ਹੈ ਬਾਈ, 1,60,000 ਰੁਪਏ ਮੰਗਦੇ ਆ ਬਾਈ, ਪਿੰਡ ਜਲਾਲ ਤੋਂ।
ਪਹਿਲੇ ਸੂਏ 15 ਲੀਟਰ ਦੁੱਧ ਚੋਇਆ।
ਦੇਖੋ ਬਾਈ, ਪਹਿਲੇ ਸੂਏ 15 ਲੀਟਰ, ਇਹਦੀ ਤਾਂ 18 18 ਦੇਊ।
15 ਕਿਲੋ। ਖੁੱਲਾ ਖੁੱਲਾ ਬਾਈ।
ਦੇਖੋ ਬਾਈ, ਕੁੰਡੀ ਝੋਟੀ ਆ, ਸਿੰਗਾਂ ਦੀ ਪੂਰੀ ਵਧੀਆ ਸੀਲ ਮੱਝ ਹੈ। ਦੇਖੋ, ਫੋਨ ਨੰਬਰ ਬੋਲੀ ਆਪਣਾ, ਫੋਨ ਨੰਬਰ।
9154 44800।
ਠੀਕ ਹੈ ਜੀ, ਆਹ ਬਾਈ ਦਾ ਨੰਬਰ ਆ ਬਾਈ, ਸੰਪਰਕ ਕਰਿਓ, ਪਿੰਡ ਜਲਾਲ। ਦੇਖੋ ਬਾਈ, ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਧੰਨਵਾਦੀ ਹੋਵਾਂਗੇ। ਲਓ ਬਾਈ, ਆਏ ਸੀ ਮੁੰਡੇ ਆਪਣੇ ਜਲਾਲ ਵਾਲੇ। ਲਓ ਬਾਈ ਜੀ, ਅੱਗੇ ਚੱਲਦੇ ਹਾਂ ਆਪਾਂ। ਮੱਝ ਬਹੁਤ ਸੋਹਣੀ ਇਹਨਾਂ ਕੋਲੇ, ਬਾਈਆਂ ਕੋਲੇ। ਆਓ ਬਾਈ ਸਾਰੇ, ਲਾਓ ਰੇਟ ਜਿਹਾ ਜਿਹਾ ਹੈਗਾ, ਜਿਹੀ ਜੀ ਮੈਂਸ ਆ ਹਨਾ, ਮੈਂਸ ਮੁੱਲ ਹੀ ਲੱਗਣਾ ਬਾਈ। ਦੇਖੋ, ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਧੰਨਵਾਦੀ ਹੋਵਾਂਗੇ। ਮੱਝਾਂ ਹੀ ਮੱਝਾਂ ਨੇ ਜੀ ਮੰਡੀ ਤੇ। ਦੇਖੋ ਜੀ, ਰਾਮ ਮੌੜ ਮੰਡੀ ਆ ਜੀ, ਮੌੜ ਮੰਡੀ, ਸੌਰੀ, ਮੌੜ ਮੰਡੀ ਆ ਜੀ। ਦੇਖੋ, ਘੈਂਟ ਆ ਕੰਮ। ਲਓ ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਬਾਈ। ਮੱਝਾਂ ਹੀ ਮੱਝਾਂ ਨੇ, ਟਰੱਕਾਂ ਵਾਂਗੂ ਖੜੀਆਂ ਨੇ ਮੱਝਾਂ। ਦੇਖੋ ਜੀ, ਜਿਵੇਂ ਏਜੰਸੀ 'ਚ ਟਰੱਕ ਖੜੇ ਹੁੰਦੇ ਆ, ਐ ਮੱਝਾਂ ਖੜੀਆਂ ਭਾਰੀਆਂ ਭਾਰੀਆਂ ਜੀ। ਦੇਖੋ ਬਾਈ ਜੀ, ਕਿਆ ਬਾਤਾਂ ਨੇ ਭਰਾਵੋ, ਘੈਂਟ ਆ ਕੰਮ। ਮੱਝ ਬਹੁਤ ਸੋਹਣੀ ਆ ਵੀ ਬਾਈ। ਸੂਣ ਵਾਲੀ ਆ ਬਾਈ?
ਸੂਈ ਵੀ ਹੈ ਜੀ।
ਸੂਈ ਵੀ ਆ। ਕਿਹੜਾ ਪਿੰਡ ਆ ਬਾਈ ਦਾ?
ਫਤਿਹਗੜ੍ਹ ਸੰਨਾ।
ਫਤਿਹਗੜ੍ਹ ਸੰਨਾ ਸਾਡੇ ਕੋਲੇ ਫਿਰ ਤਾਂ, ਧਨੌਲੇ ਕੋਲੇ ਹੀ?
ਹਾਂ।
ਠੀਕ ਹੈ, ਫਤਿਹਗੜ੍ਹ ਸੰਨਾ, ਉਹ ਬੈਠਾ ਖਾਲਸਾ। ਕੀ ਰੇਟ ਹੈ ਇਹਦਾ?
ਇਹਦਾ 5 ਲੱਖ ਰੁਪਏ।
5 ਲੱਖ। ਫਤਿਹਗੜ੍ਹ ਸੰਨਾ, ਰੇਟ 5 ਲੱਖ। ਬਾਵਲੀ ਤੇ ਤਾਂ ਨਹੀਂ ਵੈਸੇ ਜੀ ਇਹ?
ਜੀ।
ਬਾਵਲੀ ਦੀ ਤਾਂ ਨਹੀਂ?
ਨਹੀਂ ਜੀ, ਨਹੀਂ।
ਅੱਛਾ, ਠੀਕ ਹੈ। ਦੇਖੋ ਬਾਈ, ਮੱਝ ਦੇਖੋ, ਮੋਹਰਾ ਨਸਲ ਦੀ ਮੱਝ ਆ, ਪੂਰੀ ਸਿਰੇ ਦੀ ਮੱਝ ਆ ਜੀ। 5 ਲੱਖ ਰੁਪਏ ਰੇਟ ਹੈ। ਦੇਖੋ ਬਾਈ ਮੱਝ, ਫਤਿਹਗੜ੍ਹ ਸੰਨਾ ਪਿੰਡ ਆ, ਧਨੌਲੇ ਦੇ ਨਾਲ ਹੀ। ਦੇਖੋ ਬਾਈ, ਚੱਡੇ ਚੁੱਡੇ ਦੀ ਪੂਰੀ ਐਨ ਘੈਂਟ ਹੈ, ਸਿਰਾ ਲੱਗਿਆ ਪਿਆ ਮੱਝ ਦਾ ਸੁੱਖਣਾ, ਬਹੁਤ ਵਧੀਆ ਮੱਝ ਹੈ ਜੀ। ਮੋਬਾਈਲ ਨੰਬਰ ਤਾਂ ਨਹੀਂ ਯਾਦ ਤੇਰੇ? ਲਓ ਜੀ, ਮੱਝ ਆ ਵੀ ਬਹੁਤ ਚੋਟੀ ਹੈ ਬਾਈ ਬਾਬੇ ਦੀ। ਦੇਖੋ, ਉਹ ਬੈਠਾ ਬਾਈ। ਲਓ ਜੀ। ਬਾਬਾ, ਆਪਣਾ ਕਿਹੜਾ ਪਿੰਡ ਆ? ਕਿਹੜਾ ਪਿੰਡ ਆ? ਮੌੜ ਖੁਰਦ। ਮੌੜ ਖੁਰਦ ਜੀ, ਮੌੜ ਖੁਰਦ। ਲਓ ਜੀ, ਮੌੜ ਖੁਰਦ ਤੋਂ ਮੱਝ ਆ ਬਾਈ ਆਹ। ਇਹਦਾ ਪਰ ਰੇਟ ਕੀ ਰੱਖਿਆ ਜੀ? 1,25,000 ਰੇਟ ਹੈ ਜੀ। ਮਗਰ ਕੱਟੀ ਆ, ਮਗਰ ਕੱਟੀ ਆ ਤੇ 1 ਲੱਖ 25 ਆ। ਮੱਝ ਸੋਹਣੀ ਆ ਜੀ, ਮੋਹਰਾ ਨਸਲ ਦੀ ਝੋਟੀ ਆ। ਪਹਿਲੇ ਸੂਏ ਜੀ, ਪਹਿਲੇ ਸੂਏ ਮੱਝ ਆ ਜੀ। ਦੇਖੋ, ਪੂਰੀ ਘੈਂਟ ਹੈ। ਦਿਖਾਤੀ, ਉਹ ਤਾਂ ਆਪਣੇ ਗਵਾਂਢੀ ਪਿੰਡ ਦੀ ਆ। ਲਓ ਬਈ, ਇੱਕ ਮੱਝ ਇੱਧਰ ਖੜੀ ਆ। ਤੇਰੇ ਕੋਲ ਮੋਬਾਈਲ ਨੰਬਰ ਯਾਦ ਆ? ਆਏ ਨਹੀਂ ਲੋਟ ਆਉਂਦਾ ਕੰਮ, ਮੂੰਹ ਜ਼ਬਾਨੀ ਦਵਾ ਦਾ ਬੋਲ ਦੇ ਕਰਾਂ। ਲਓ ਬਈ, ਆਹ ਮੱਝ ਆ ਜਿਹੜੀ, ਇਹਦਾ ਫੋਨ ਨੰਬਰ ਬੋਲੀ ਜਾਂਦਾ ਬਾਈ। ਆਹ ਮੱਝ ਦਾ ਹੈ ਨਾ, ਆਹ ਮੱਝ ਆ ਜੀ। ਹਾਂਜੀ, ਠੀਕ ਹੈ ਜੀ। ਆਹ ਮੱਝ ਲਓ ਜੀ, ਪਿੰਡ ਵੀ ਬੋਲਦੇ, ਰੇਟ ਵੀ ਬੋਲਦੇ। ਠੀਕ ਹੈ ਜੀ। ਲਓ ਬਾਈ ਜੀ, ਇਹ ਮੱਝ ਹੈ ਜੀ, 1,25,000, ਮਗਰ ਕੱਟੀ ਹੈ ਜੀ। ਆਹ ਬਾਈ ਦੀ ਮੱਝ ਆ, ਦੇਖ ਲਓ, ਪਛਾਣ ਲਓ। ਘੈਂਟ ਆ ਕੰਮ ਜੀ, ਮੱਝਾਂ ਹੀ ਮੱਝਾਂ। ਦੇਖੋ, ਆਹ ਜਾਂਦੀ ਆ, ਆਹ ਹੀ ਮੱਝ ਵਧੀਆ ਬਾਈ।
ਬਾਈ, ਆਪਣਾ ਕਿਹੜਾ ਪਿੰਡ ਹੈਗਾ?
ਤਿਉਣਾ ਜੀ, ਬਠਿੰਡੇ ਕੋਲ।
ਹੈ ਵੀਰੇ?
ਬਠਿੰਡੇ ਕੋਲ ਤਿਉਣਾ।
ਤਿਉਣਾ, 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 ਆਪਣੇ ਵੀ ਰਿਸ਼ਤੇਦਾਰੀ ਚ। ਤਿਉਣਾ ਪਿੰਡ ਆ ਬਾਈ ਦਾ ਬਾਈ। ਤੇ ਕੀ ਰੇਟ ਰੱਖਦਾ ਮੱਝ ਦਾ? 1.40। ਲਓ ਬਾਈ, 1.40, 1,40,000 ਰੁਪਏ ਰੱਖਦਾ। ਕਿੰਨਵੇਂ ਸੂਏ ਬਾਈ? ਤੀਜੇ ਸੂਏ ਮੱਝ ਆ ਜੀ, 1,40,000 ਰੁਪਏ ਰੇਟ ਆ। ਦੇਖੋ ਜੀ ਬਾਈ, ਫੋਨ ਨੰਬਰ ਬੋਲੀ ਆ ਕੇ। ਲਓ ਬਾਈ ਜੀ, ਚੱਡੇ ਚੁੱਡੇ ਜੀ ਦੇਖੋ ਤੁਸੀਂ, ਸਾਫ ਆ ਮੱਝ। ਦੇਖੋ, ਘੈਂਟ ਆ ਕੰਮ। ਆ ਬਾਈ ਦੀ ਮੱਝ ਹੈਗੀ। ਆਪਾਂ ਫੋਨ ਨੰਬਰ ਪੁੱਛਦੇ ਆ ਬਾਈ ਤੋਂ। ਇੱਕ ਆਸੇ ਹੋਰ ਆ?
ਹਾਂਜੀ।
ਲਓ ਜੀ, ਇੱਕ ਆਹ ਮੱਝ ਆ ਬਾਈ ਦੀ, ਦੇਖੋ, ਪਿੰਡ ਤਿਉਣਾ, ਪਿੰਡ ਤਿਉਣਾ। ਦੇਖੋ ਬਾਈ, ਮੱਝ ਇਹ ਵੀ ਵਧੀਆ, ਮੱਝ ਇਹ ਵੀ ਪੂਰੀ ਸਿਰੇ ਦੀ ਆ। ਦੇਖੋ ਜੀ, ਦੇਖੋ ਬਾਈ ਜੀ, ਮੱਝ ਘੈਂਟ ਆ ਮੱਝ ਜੀ, ਪੂਰੀ ਵਧੀਆ। ਇਹ ਕਿੰਨਵੇਂ ਸੂਏ ਜੀ?
ਇਹ ਦੂਜੇ ਆ ਜੀ।
ਇਹ ਦੂਜੇ ਸੂਏ ਜੀ?
ਹਾਂ, 1.35।
ਠੀਕ ਹੈ ਜੀ, 1,35,000 ਰੁਪਏ ਦਾ ਰੇਟ ਆ ਬਾਈ ਜੀ।
ਹਾਂਜੀ, ਹਾਂ।
ਇਹਦੇ ਮਗਰ ਕੀ ਹੈ ਜੀ?
ਇਹ ਮਗਰ ਕੱਟਾ।
ਇਹਦੇ ਮਗਰ ਕੱਟਾ। ਕਿੰਨਵੇਂ ਸੂਏ ਜੀ ਇਹ?
ਦੂਜੇ।
ਦੂਜੇ?
ਹਾਂਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
95926 97164।
ਲਓ ਬਾਈ ਜੀ, ਇਸ ਨੰਬਰ ਤੇ ਕਨੈਕਟ ਕਰਕੇ ਕਹਿੰਦਾ ਤਿਉਣੇ ਮਿਲੋ ਬਾਈ ਨੂੰ ਜਾ ਕੇ, ਜਾਂ ਰਾਮਪੁਰੇ ਦੀ ਮੰਡੀ ਤੇ ਵੀ ਮਿਲ ਸਕਦੇ ਹੋ ਜਦੋਂ ਆਊਗੀ, ਮੌੜਾਂ ਦੀ ਮੰਡੀ ਤੇ ਵੀ ਮਿਲ ਸਕਦੇ ਹੋ। ਅੱਜ ਮੌੜਾਂ ਦੀ ਮੰਡੀ ਹੈ ਜੀ। ਲਓ ਬਾਈ, ਮਿਲੋ ਬਾਈ ਨੂੰ। ਦੇਖੋ, ਸਿੱਧਾ ਫੋਨ ਕਰੋ ਬਾਈ ਨਾਲ ਕਨੈਕਟ।
ਹਾਂਜੀ।
ਲਓ ਜੀ, ਵਪਾਰੀ ਆ ਬਾਈ, ਹਰ ਇੱਕ ਮੰਡੀ ਤੇ ਜਾਂਦਾ ਇਹ। ਦੇਖੋ ਬਾਈ ਜੀ, ਹਰ ਇੱਕ ਮੰਡੀ ਤੇ ਜਾਂਦਾ ਬਾਈ। ਦੇਖੋ ਬਾਈ, ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਧੰਨਵਾਦੀ ਹੋਵਾਂਗੇ। ਇਹ ਦੇਖੋ, ਮੱਝ ਆ ਵੀ ਘੈਂਟ ਆ, ਸਿਰਾ ਸਿਰਾ ਮੱਝਾਂ ਨੇ ਬਾਈ। ਦੇਖੋ।
ਕੀ ਮੰਗਿਆ ਜੀ ਇਹਦਾ?
ਮੌੜਾਂ ਦੀ ਮੰਡੀ ਆ।
ਆਪਣੀ ਆ? ਕੀ ਮੰਗਿਆ?
1.20।
ਜਮੇ ਲੈਣ ਦੇਣਾ।
1,20,000। ਦੇਖੋ ਬਾਈ, ਮੱਝਾਂ ਸੋਹਣੀਆਂ ਸੋਹਣੀਆਂ ਮੱਝਾਂ ਨੇ, ਤੁਸੀਂ ਦੇਖ ਸਕਦੇ ਹੋ। ਘੈਂਟ ਆ ਕੰਮ। ਚੋਟੀ ਚੋਟੀ ਦੀਆਂ ਮੱਝਾਂ ਖੜੀਆਂ। ਜੋੜਾ ਆ ਗਿਆ ਜੀ, ਜੋੜਾ ਮੱਝਾਂ ਦਾ ਆ ਗਿਆ। ਇਹ ਵੀ ਪੂਰਾ ਸੋਹਣਾ, ਪੂਰੀਆਂ ਸੋਹਣੀਆਂ ਚੋਟੀ ਦੀਆਂ ਮੱਝਾਂ ਨੇ ਇਹ ਵੀ ਬਾਈ। ਦੇਖੋ, ਘੈਂਟ ਆ ਕੰਮ। ਲਓ ਜੀ। ਦੇਖੋ।
ਕਿਹੜਾ ਪਿੰਡ ਬਾਈ ਦਾ?
ਪਿੰਡ ਉਪਲੀ ਹੈ।
ਹੈਂ? ਉਪਲੀ, ਪਿੰਡ ਉਪਲੀ ਹੈ ਜੀ। ਦੋ ਮੈਸਾਂ ਨੇ ਬਾਈ ਕੋਲੇ। ਇਹਨਾਂ ਦਾ ਕੀ ਰੇਟ ਰੱਖਦੇ ਵੀਰੇ?
ਇੱਕ ਦਾ ਡੇਢ ਹੈ, ਇੱਕ ਦਾ 1,70।
ਲਓ ਜੀ, ਇੱਕ ਦਾ ਡੇਢ ਆ, ਇੱਕ ਦਾ 1,70,000 ਰੁਪਿਆ ਰੇਟ ਆ। ਦੋ ਮੱਝਾਂ ਨੇ ਬਾਈ ਜੀ।
1,70 किसका है?
ਮੀਣੀ ਦਾ।
ਮੀਣੀ ਦਾ 1,70 ਹੈ?
ਹਾਂਜੀ।
ਠੀਕ ਹੈ ਜੀ। ਮੀਣੀ ਆ ਜਿਹੜੀ ਮੱਝ ਜਿਹੜੀ ਉਹ ਜਾਂਦੀ 1,70,000 ਦੀ ਹੈ ਜੀ। ਦੇਖੋ, ਚੱਡੇ ਚੁੱਡੇ ਦੀ ਸਾਫ ਆ, ਪੂਰੀ ਸੋਹਣੀ ਮੱਝ ਆ ਜੀ। ਲਓ ਬਾਈ।
इसका डेढ़ है, इसका 1.5 लाख। ये तो पिछाड़ी देखो।
ਲਓ ਬਾਈ।
अच्छा है इसका, देखो कितना पतला पुतला।
ਇਹਦਾ ਕਿੰਨਾ ਸੀ?
1.5 लाख।
1.5 ਲੱਖ। ਫੋਨ ਨੰਬਰ ਬੋਲਿਓ ਜੀ।
7009608216।
ਲਓ ਬਾਈ ਜੀ, ਪਿੰਡ? ਪਿੰਡ ਉਪਲੀ। ਆ ਬਾਈ ਨੂੰ ਉਪਲੀ ਵਾਲੇ ਨੂੰ ਮਿਲਿਓ ਜੀ, ਕਰਕੇ ਫੋਨ ਕਰਾਂ ਇਹਨਾਂ ਦੇ ਘਰੇ।
ਬਹੁਤ ਚੰਗੀ ਹੈ ਜੀ।
ਮੱਝ ਬਹੁਤ ਵਧੀਆ ਬਾਈ।
ਮੰਡੀ।
ਸਿਰਾ, ਕਿਆ ਬਾਤ ਹੈ। ਦੇਖੋ ਬਾਈ, ਮੱਝਾਂ ਹੀ ਮੱਝਾਂ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਦੇਖੀ ਚੱਲੋ ਬਾਈ, ਮੱਝਾਂ ਹੀ ਮੱਝਾਂ। ਮੌੜ ਮੰਡੀ ਤੇ ਸਿਰਾ ਲੱਗਿਆ ਪਿਆ, ਦੇਖ ਸਕਦੇ ਹੋ। ਵਾਹ ਜੀ ਵਾਹ, ਕਿਆ ਬਾਤਾਂ ਨੇ ਜੀ। ਲਓ ਬਾਈ, ਆਹ ਮੰਡੀ ਬਹੁਤ ਭਰਦੀ ਹੈ ਜੀ, ਮੌੜਾਂ ਦੀ ਮੰਡੀ ਆ, ਤੁਸੀਂ ਦੇਖ ਸਕਦੇ ਹੋ। ਸਿਰਾ ਲੱਗਿਆ ਪਿਆ ਬਾਈ, ਘੈਂਟ ਆ ਮੰਡੀ ਪੂਰੀ ਵਧੀਆ। ਦੇਖੋ, ਸਾਰੀ ਮੰਡੀ ਦੇ ਵਿੱਚ ਤਾਂ ਜਾ ਵੀ ਨਹੀਂ ਜਾਣਾ ਬਾਈ, ਇੰਨੀ ਮੰਡੀ ਭਰੀ ਵੀ ਆ ਇਹ, ਤੁਸੀਂ ਦੇਖ ਸਕਦੇ ਹੋ। ਇੱਧਰ ਮੱਝ ਸੂਈ ਵੀ ਆ, ਜੇਰ ਪਈ ਜਾਂਦੀ ਆ। ਇੱਧਰ ਦੇਖੋ ਬਾਈ ਆ, ਇੱਧਰ ਹੀ ਬਹੁਤ ਸਿਰਾ ਲੱਗਿਆ ਹੋਇਆ ਬਾਈ, ਘੈਂਟ ਆ ਕੰਮ। ਲਓ ਜੀ, ਦੇਖੋ ਜੀ, ਬਹੁਤ ਜ਼ਿਆਦਾ ਭਰੀ ਹੋਈ ਆ ਮੰਡੀ। ਆ ਇਹਨੂੰ ਪੁੱਛਦੇ ਆ ਬਾਈ ਨੂੰ, ਆ ਮੱਝ ਦਾ ਕੀ ਆ? ਉਹ ਬਾਈ, ਕੀ ਹਾਲ ਆ? ਕਿਹੜਾ ਪਿੰਡ ਆ ਜੀ? ਪਿੰਡ ਖੀਵਾ ਕਲਾਂ ਜੀ। ਖੀਵਾ ਕਲਾਂ ਤੋਂ ਮੱਝ ਆ ਜੀ। ਕਿੰਨਵੇਂ ਸੂਏ ਜੀ ਇਹ? ਦੂਜੇ ਸੂਏ ਮੱਝ ਆ ਜੀ। ਇਹਦਾ ਕੀ ਰੇਟ ਕਰਤਾ ਜੀ? 80,000 ਰੁਪਏ ਮੰਗਦੇ ਹੋ। ਠੀਕ ਹੈ ਜੀ। ਸੂਣ ਵਾਲੀ ਆ? ਸੂਈ ਵੀ ਆ। ਉਹ ਮੂਹਰੇ ਕੱਟਰੂ ਖੜਾ ਜੀ, ਸੂਈ ਵੀ ਆ। 80,000 ਰੁਪਏ ਬਾਈ ਮੰਗਦਾ ਗਾ। ਦੁੱਧ ਕਿੰਨਾ ਦਿੰਦੀ ਆ ਜੀ?
ਹੁਣ 11 ਲੀਟਰ ਤਿਆਰ।
11 ਲੀਟਰ ਤਿਆਰ ਹੈ ਜੀ। ਠੀਕ ਹੈ, 11 ਲੀਟਰ ਬਾਈ ਕਹਿੰਦਾ ਤਿਆਰ ਆ। ਮੱਝ ਦੇਖ ਲਓ, ਤੁਹਾਡੇ ਸਾਹਮਣੇ ਆ ਜੀ। ਚੱਡਾ ਚੁੱਡਾ ਠੀਕ ਹੈ। ਤੇ ਇਹਦਾ ਰੇਟ ਜੀ? ਰੇਟ ਦੇ 1,80,000 ਰੁਪਈਆ। ਤੇ ਫੋਨ ਨੰਬਰ ਬੋਲੋ।
ਨੰਬਰ ਤਾਂ ਮੈਂ ਅਨਪੜ੍ਹ, ਮੈਨੂੰ ਪਤਾ ਨਹੀਂ।
ਅੱਛਾ, ਠੀਕ ਹੈ, ਚਲ ਕੋਈ ਗੱਲ ਨਹੀਂ। ਪਿੰਡ ਖੀਵਾ ਬਾਈ। ਇਹ ਵੀ ਪੂਰੀ ਸਿਰੇ ਦੀ ਮੱਝ ਹੈ, ਵਧੀਆ ਮੱਝ ਆ, ਪੂਰੀ ਘੈਂਟ ਆ। ਮੋਹਰਾ ਨਸਲ ਦੀ ਆ ਝੋਟੀ। ਦੇਖੋ ਬਾਈ, ਛਿੱਟੇ ਮਾਰੀ ਜਾਂਦੇ ਆ ਬਾਈ।
ਦੇਖੋ, ਕਿਹੜਾ ਕਿਹੜਾ ਪਿੰਡ ਆ ਬਾਈ ਦਾ? ਕਿਹੜਾ ਪਿੰਡ ਹੈ? ਮੱਲਣ। ਲਓ ਜੀ, ਦੇਖੋ ਬਾਈ, ਸਿਰਾ ਹੈ। ਇਹਨੂੰ ਸਿਰਾ ਕਹਿੰਦੇ ਆ। ਘੈਂਟ ਆ ਕੰਮ। ਇੱਕ ਆ ਗਈ ਮੱਝ, ਆ ਵੀ ਸਿਰੇ ਦੀ ਆ। ਲਓ ਵੀ, ਆਪਾਂ ਅੱਗੇ ਚੱਲਦੇ ਆ ਬਾਈ, ਅੱਗੇ ਦਿਖਾਉਣਾ ਤੁਹਾਨੂੰ। ਆਹ ਖੜੀ ਆ ਮੱਝ, ਇਹ ਵੀ ਪੂਰੀ ਵਧੀਆ। ਮਗਰ ਇਹਦੇ ਚੱਡੇ ਚੱਡੇ ਦੀ ਵਧੀਆ ਜੀ, ਘਰੇ ਰੱਖਣ ਵਾਲੀ ਆ। ਦੇਖੋ, ਕਿਹੜਾ ਪਿੰਡ ਆ ਬਾਈ? ਕੋਟਲੀ ਖੁਰਦ। ਠੀਕ ਹੈ। ਕਿੱਥੇ ਜਿਹੇ ਰਹਿ ਗਿਆ ਇਹ? ਰਾਜਗੜ੍ਹ ਕੁੱਬਿਆਂ ਦੇ ਨਾਲ ਕੋਟਲੀ ਖੁਰਦ ਆ ਜੀ। ਤੇ ਮੱਝ ਕਿੰਨੇ ਸੂਏ ਜੀ ਇਹ? ਕਿੰਨੇ ਸੂਏ? ਪਹਿਲੇ ਸੂਏ ਝੋਟੀ ਹੈ ਜੀ, ਪਹਿਲੇ ਸੂਏ। ਮਗਰ ਹੈਗੀ ਇਹਦੇ ਕੱਟੀ ਹੈ ਨਾ? ਕੱਟਾ ਹੈਗਾ, ਕੱਟੀ ਆ ਮਗਰ ਆ ਜੀ ਕੱਟੀ। ਤੇ ਬਾਈ ਨੂੰ ਆਪਾਂ ਰੇਟ ਪੁੱਛਦੇ ਆ। ਰੇਟ ਕੀ ਰੱਖਿਆ ਬਾਈ?
1,10,000 ਜੀ।
1,10,000 ਰੁਪਏ ਰੇਟ ਆ। ਫੋਨ ਨੰਬਰ ਬੋਲੀ।
62804 49368।
ਠੀਕ ਹੈ ਜੀ, ਆਹ ਬਾਈ ਦਾ ਨੰਬਰ ਹੈ ਬਾਈ, ਕਨੈਕਟ ਕਰਿਓ। ਲਓ ਜੀ, ਵਧੀਆ ਮੱਝ ਆ, ਪਹਿਲੇ ਸੂਏ ਝੋਟੀ ਹੈ ਜੀ। ਅੱਗੇ ਚੱਲਦੇ ਆ ਜੀ। ਮੱਝਾਂ ਹੀ ਮੱਝਾਂ ਜੀ ਤੁਹਾਡੇ ਸਾਹਮਣੇ, ਸਿਰਾ ਲੱਗਿਆ ਪਿਆ। ਕਿਆ ਬਾਤ ਹੈ ਜੀ। ਪਾਈਆਂ ਨੇ ਗਾਨੀਆਂ। ਦੇਖੋ, ਇਧਰ ਟੈਂਪੂਆਂ ਦਾ ਭਰਿਆ ਪਿਆ ਜੀ ਜੁਗਾੜ। ਦੇਖੋ ਜੀ, ਦੇਖੋ ਬਾਈ ਜੀ, ਇੱਧਰ ਵਹੀਕਲ ਹੀ ਵਹੀਕਲ ਖੜੇ ਆ, ਤੁਸੀਂ ਦੇਖ ਸਕਦੇ ਹੋ, ਵਹੀਕਲ ਹੀ ਵਹੀਕਲ। ਲਓ ਜੀ, ਚੱਲਦੇ ਆ ਅੱਗੇ। ਦੇਖੋ ਤੁਸੀਂ ਮੱਝਾਂ, ਕਿਆ ਬਾਤ ਹੈ ਜੀ। ਚੋਟੀ ਚੋਟੀ ਦੀਆਂ ਮੱਝਾਂ ਮੌੜਾਂ ਦੀ ਮੰਡੀ ਤੇ। ਦੇਖੋ ਜੀ, ਜਮਾ ਸਿਰਾ ਲੱਗਿਆ ਪਿਆ। ਘੈਂਟ ਘੈਂਟ ਮੱਝਾਂ ਜੀ, ਕਾਲੀਆਂ, ਬੂਰੀਆਂ, ਬੱਲੀਆਂ, ਪੰਜ ਕਲਿਆਣੀਆਂ, ਜਿਹਨੂੰ ਪੁਰਾਣੇ ਰਿਵਾਜ 'ਚ ਪੰਜ ਕਲਿਆਣੀਆਂ ਕਹਿੰਦੇ ਹੁੰਦੇ ਸੀ, ਉਹ ਵੀ ਨੇ। ਤੇ ਆਪਣੀਆਂ ਨੀਲੀ ਰਾਵੀ, ਨੀਲੀ ਰਾਵੀ ਦੀਆਂ ਵੀ ਆ ਬਾਈ ਜੀ। ਦੇਖੋ, ਮੱਝਾਂ ਹੀ ਮੱਝਾਂ, ਘੈਂਟ ਆ ਕੰਮ ਬਾਈ। ਬਹੁਤ ਸੋਹਣੀ ਮੰਡੀ ਆ ਜੀ, ਬਹੁਤ ਸੋਹਣੀਆਂ ਮੱਝਾਂ ਨੇ। ਦੇਖੋ, ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਲਓ ਬਾਈ, ਗਾਂ ਬਾਈ ਗਾਂ ਦੇਖੋ। ਲਓ ਬਾਈ, ਮੱਝ ਆ ਵੀ ਸਿਰੇ ਦੀ ਆ ਬਾਈ। ਅੱਗੇ ਚੱਲਦੇ ਹਾਂ ਜੀ ਆਪਾਂ। ਗਰਮੀ ਬਹੁਤ ਜ਼ਿਆਦਾ ਆ ਬਾਈ, ਗਰਮੀ ਬਹੁਤ ਜ਼ਿਆਦਾ ਆ। ਬਹੁਤ ਵੱਡੀਆਂ ਵੱਡੀਆਂ ਤਕੜੀਆਂ ਤਕੜੀਆਂ ਮੱਝਾਂ ਖੜੀਆਂ ਜੀ ਮੌੜਾਂ ਦੀ ਮੰਡੀ ਤੇ, ਤੁਸੀਂ ਦੇਖ ਸਕਦੇ ਹੋ ਤਕੜੀਆਂ ਤਕੜੀਆਂ ਮੱਝਾਂ ਜੀ। ਗੋਹਾ ਛਿੱਟੀ ਜਾਂਦੀ ਹੈ ਜੀ ਕੱਢ ਕੱਢ। ਦੇਖੋ ਜੀ, ਮੱਝ ਵੀ ਨਰੋਈ ਹੈ ਤੇ ਗੋਹਾ ਵੀ ਬਹੁਤ ਦਿੱਤਾ। ਦੇਖੋ ਜੀ, ਆਹ ਝੋਟੀ ਵੀ ਪੂਰੀ ਸਿਰੇ ਦੀ ਆ ਬਈ। ਇੱਧਰ ਗਾਈਆਂ ਆ ਗਈਆਂ ਜੀ, ਗਾਈਆਂ, ਸਾਹੀਵਾਲ ਗਾਂ ਆ ਗਈ ਇੱਧਰ। ਲਓ ਜੀ।